ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਹੋਲਾ ਮੁਹੱਲਾ ਤੇ ਆਪਾਂ ਵੀ ਕਰ ਲਈ ਤਿਆਰੀ ਆਪਣੀ, ਸਾਰੇ ਕੱਪੜੇ ਪੁਰਾਣੇ ਕੱਢ ਕੇ ਤੇ ਕਰਨ ਲੱਗੇ ਕੰਮ ਆਪਾਂ ਵੀ ਸ਼ੁਰੂ ਹੋਲੇ ਦਾ। ਲੈਂਦੇ ਆ ਰੰਗ ਤੇ ਕਰਦੇ ਆ ਸ਼ੇਅਰ। ਛੇਤੀ ਛੇਤੀ ਪਰਨਾ ਬੰਨ੍ਹ ਲਾ, ਮੈਂ ਰੰਗ ਲਿਆ ਕੇ ਲੱਗਾ ਈ ਓਏ। ਪਹਿਲਾਂ ਖੇਡਾਂਗੇ ਹੋਲਾ ਤੇ ਫਿਰ ਚੱਲਦੇ ਆਪਾਂ ਗੁਰੂ ਲਾਹੌਰ ਨੂੰ। ਤੇ ਲਈਏ ਰੰਗ ਹੁਣ, ਕਰੀਏ ਕੰਮ ਸ਼ੁਰੂ। ਕੱਪੜੇ ਪਾ ਲਏ ਆ ਪੁਰਾਣੇ, ਲੇਟ ਹੀ ਹੋ ਗਿਆ ਥੋੜ੍ਹਾ। ਰੰਗ ਲਾ ਕੇ ਬਾਕੀ ਕਰਦੇ ਸ਼ੁਰੂ। ਰੰਗ ਕਰ ਲਿਆ ਆਪਾਂ ਕੰਮ ਸ਼ੁਰੂ ਕਰ ਤੇ ਥੋੜ੍ਹਾ ਥੋੜ੍ਹਾ ਸਾਰੇ ਤੇ ਪਾ ਲਈਏ। ਹਾਏ ਮਿਸਤਰੀ, ਹਾਏ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ।
ਉਹ ਡਲਿਆ ਤੇ ਟਾਈਮ ਲਾਇਆ ਸੀ।
ਕੀ ਕਹਿਣਾ ਚਾਹੋਗੇ? ਕੰਬਲ ਲਪੇਟਣਾ ਚਾਹੋਗੇ ਕਿ ਬਾਹਰ ਆਉਣਾ ਚਾਹੋਗੇ?
ਆ ਗਿਆ, ਕੱਪੜੇ ਦੂਜੇ ਪਾ ਲੈਣ।
ਛੇਤੀ ਆਓ ਫਿਰ।
ਕਦੋਂ ਪਾਉਣੇ?
ਓਏ। ਜੋ ਬਣਾ ਜਾ ਨਹੀਂ ਨਾ, ਸਿਰ 'ਚ ਵੀ ਪੈ ਜੇ ਤੇਰੇ।
ਏਦਾਂ ਲਿਆਈਏ।
ਪਰਨਾ ਬੰਨ੍ਹ ਕੇ ਮਿੰਟੋ ਮਿੰਟ ਬਾਹਰ ਆਇਆ, ਨਹੀਂ ਤੇ ਸਿਰ 'ਚ ਵੀ ਮੁੜ ਕੇ ਧੋਂਦਾ ਫਿਰੇਗਾ ਇਹ।
ਨੂਰੀ, ਆ ਜਾ ਬਾਹਰ।
ਬਾਹਰ ਆ ਕੇ ਝਾੜਦਾ ਹੈ। ਇਹਦੀ ਦਾੜ੍ਹੀ 'ਚ ਪੈ ਗਿਆ। ਤੇ ਦਾੜ੍ਹੀਆਂ 'ਚ ਪਾਉਣਾ ਤੇ ਹੁੰਦਾ ਇਹ। ਅੱਖਾਂ 'ਚ ਨਾ ਪੈ ਜਾਏ, ਮੈਂ ਦੱਸ ਕੇ ਪਾਈ। ਓਏ ਹੋਏ ਓਏ ਹੋਏ, ਮੁੰਡੇ ਗੁਲਾਬੀ ਕਰਦੇ ਕਿੰਨੇ ਸਵੇਰੇ ਸਵੇਰੇ ਕਹਿੰਦੇ ਆ। ਬਾਬਾ ਲੈ ਲਾ।
ਇਧਰ ਆ, ਇਧਰ ਬਾਬਾ, ਇਧਰ ਆ।
ਬਾਬਾ ਯਾਰ।
ਓਏ ਸਾਲਾ, ਅੱਖਾਂ 'ਚ ਨਾ ਪਾਈਂ, ਅੱਖਾਂ ਨੂੰ ਬਚਾ ਕੇ।
ਬਹੁਤ ਬਹੁਤ ਸਭ ਮੁਬਾਰਕਾਂ ਤੁਹਾਨੂੰ ਸਭ ਨੂੰ ਹੋਲੇ ਮਹੱਲੇ ਦੀਆਂ। ਲਓ ਵੀ ਮਿੱਤਰੋ, ਰੰਗ ਦਾ ਕੰਮ ਜ਼ੋਰਾਂ ਤੇ ਆ। ਗੁੱਥੀਆਂ ਮੁੰਡਿਆਂ ਨੇ ਲੈ ਲਈਆਂ ਦੋ, ਮੋਢਿਆਂ ਤੇ ਚੁੱਕ ਲਈਆਂ। ਤੇ ਬੰਦੇ ਲੱਭਦੇ ਫਿਰਦੇ ਕਿੰਨਾਂ ਦੇ ਰੰਗ ਪਾਉਣਾ। ਹੋਰ ਕਿਸੇ ਦੇ ਪਾ ਕੇ ਲੱਤਾਂ ਹੀ ਖਾਣੀਆਂ, ਆਪਣੇ ਬੰਦੇ ਪਾਵਾਂਗੇ। ਤੇ ਇੰਜੋਏ ਕਰ ਲਓ ਪੂਰਾ। ਅਨੰਦਪੁਰ ਸਾਹਿਬ ਦੇ ਬਾਜ਼ਾਰਾਂ 'ਚ। ਦੂਜਾ ਕੰਮ ਮਹਿੰਗਾ ਪੈਂਦਾ, ਮੁੰਡੇ ਨੇ ਤੋੜੇ ਹੀ ਚੁੱਕ ਲਏ। ਹਾਏ ਨਿੰਬੂ।
Hi guys, full loaded.
ਹੋ ਗਿਆ ਖਤਮ ਇੱਧਰ।
ਖਤਮ ਹੋ ਗਿਆ? ਹਾਂ।
ਰੋਟੀ ਰੋਟੀ ਤੇ ਪੌਣੀ ਖਾਂਦਾ ਤੇ ਬਸ ਹੋ ਜਾਂਦਾ ਤੇ ਪੂਰੀ ਵੀ ਨਹੀਂ ਖਾਧੀ ਜਾਂਦੀ ਇੱਕ।
10 ਕਿਲੋ ਭਰਨਾ ਹੀ।
ਵੇਖੋ ਅਨੰਦਪੁਰ ਸਾਹਿਬ ਬਾਜ਼ਾਰਾਂ ਦੀਆਂ, ਲੋਕੀ ਮਨਾ ਰਹੇ ਨੇ ਸ਼ਰਧਾ ਭਾਵਨਾ ਦੇ ਜੋਸ਼ ਨਾਲ ਹੋਲਾ ਮਹੱਲਾ। ਇੱਧਰ ਸ਼ਾਪਿੰਗਾਂ ਚੱਲ ਰਹੀਆਂ ਸ਼ਾਸਤਰਾਂ ਦੀਆਂ।
ਵੀਡੀਓ ਕਾਲ ਕਰ, ਵੀਡੀਓ ਕਾਲ ਕਰ।
ਹੋਲੇ ਮਹੱਲੇ ਦੇ ਰੰਗ ਚ ਰੰਗੀਆਂ ਸੰਗਤਾਂ ਪੂਰੀਆਂ। ਲੋਨ ਦੇ ਨਹੀਂ ਵਾਹ ਗਏ। ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਗਏ। ਬਹੁਤ ਸੰਗਤ ਹੈ ਜੀ, ਪੂਰੀ ਰੌਣਕ ਲੱਗੀ ਹੋਈ ਹੈ। हेलो गाइस, ये हमारा होला मोहल्ला है। ये है लाओ गगो बुआ, नहीं दोबली, दोबलियां गगो बुआ जग्गी। ਇਹ ਮੁੰਡੇ ਐਨਕਾਂ ਲਾਈ ਫਿਰਦੇ ਆ ਤੇ ਨਜ਼ਾਰੇ ਆਉਣ ਡੇ ਆ। ਫੋਨ ਤੇ ਕਪਾਉਣਾ ਬੈਸ਼ਨੇ ਦੀ ਮਾਰੇ।
ਪੀਣਾ ਨਹੀਂ ਏ, ਰੰਗ ਲਾ ਦੀਏ।
ਆਖੇ ਨਾ ਬਾਦੀ ਬਾਬਾ।
ਨਹੀਂ, ਪਾਣੀ ਪੀਣਾ ਕਿ ਨਹੀਂ? ਠੰਡਾ ਕਿੱਥੋਂ ਆ? ਉਹ ਲਾ ਵੀਰੇ, ਪੀਣਾ ਨਹੀਂ ਆ।
ਪੂਰਾ ਇੰਜੋਏ ਕਰਨੇ ਮੁੰਡੇ ਹੋਲਾ ਮਹੱਲਾ ਤੇ ਰੌਣਕਾਂ ਲੱਗੀਆਂ।
ਨਜ਼ਾਰੇ ਆ ਰਹੇ ਨੇ।
ਨਜ਼ਾਰੇ ਜਾ ਰਹੇ ਨੇ, ਨਜ਼ਾਰੇ ਆ ਰਹੇ ਨੇ।
ਬਹੁਤ ਮਜ਼ੇ ਨੇ, ਪਤਾ ਨਹੀਂ ਲੱਗਣ ਦਾ ਕੌਣ ਕੌਣ। ਉਹ ਸਾਰੇ ਗੁਲਾਬੀ ਹੋ ਗਏ ਨਾ ਸਾਰੇ ਕੋਈ ਨਹੀਂ।
ਚੀਤੇ ਦਿਖਾ, ਚੀਤੇ, ਦਰਿਆਈ ਘੋੜੇ ਨਾਲ।
ਕਿਹੜੇ ਚੀਤੇ?
ਆਵੇ ਚੀਤੇ ਕਿੰਨੇ ਬੈਠੇ ਦਰਿਆਈ ਘੋੜੇ ਨਾਲ।
ਚੀਤੇ ਚੀਤੇ।
ਨਹੀਂ, ਚੀਤੇ ਨਹੀਂ ਦਿਖਾਉਂਦਾ।
ਚੀਤੇ ਚੀਤੇ।
ਨਾ ਨਾ ਨਾ।
ਪਲ ਆਇਓ ਆ ਇੱਧਰ।
ਲਓ ਵੀ ਬਾਬੇ, ਮੁੰਡੇ ਅੱਜ ਹਰਖੇ ਹੀ ਫਿਰਦੇ, ਜਿਹੜਾ ਆਉਂਦਾ ਨੀਲਾ ਲਾਲ ਕਰੀ ਜਾਂਦੇ ਆ। ਬਹੁਤ ਤਤੇ ਚੱਲਣ ਦੇ ਆ। ਕੋਈ ਲਾਲ ਲਈ ਫਿਰਦਾ, ਕੋਈ ਨੀਲਾ ਲਈ ਫਿਰਦਾ। ਇੱਧਰ ਬਾਬੇ ਨਹੀਂ ਮਾਨ, ਬਹੁਤ ਅੰਤਰੇ ਗਿਆਨੀ ਇਹ।
ਆ ਵੀਡੀਓ ਬਣਾਈ ਹੁਣ ਸਿਨੇਮੈਟਿਕ ਦੀ ਮਾੜੀ ਜੀ।
ਬਹਿ ਜਾ ਬਹਿ ਜਾ, ਕਰਾਈ ਹੋਈ ਹੋਲੇ ਮਹੱਲੇ ਤੋਂ ਐਵੇਂ।
Hello guys.
Hi guys.
ਚੀਤੇ ਵੇਖ, ਚੀਤੇ ਚੀਤੇ। ਬਾਬਾ ਨੂੰ ਬਾਬਾ ਜੀ ਬਹੁਤ।
ਬਾਬਾ ਜੀ ਵੀ ਚੱਲ ਗਏ। ਮੁੰਡੇ ਹੋਲਾ ਮਹੱਲਾ ਮਨਾਉਂਦੇ ਹੋਏ। ਬਹੁਤ ਚਾਅ ਤੇ ਸ਼ਰਧਾ ਭਾਵਨਾ ਇੰਜੋਏ ਕਰਦੇ ਆ ਪੂਰਾ।
ਇਹ ਖਾਲਸਾ ਜੀ ਨੂੰ ਕਰਤਾ ਰੰਗ ਨਾ। ਇਹ ਨਾਲ ਦੇ ਨੂੰ ਪੁੱਛਣਾ ਬਾਬਾ, ਸਾਡੀ ਤਸੱਲੀ ਹੈ। ਬੜੇ ਪਿਆਰ ਨਾਲ ਲੱਗੇ ਮੁੰਡੇ, ਕੋਈ ਗੁੱਸੇ ਗਿਲੇ ਵਾਲਾ ਕੰਮ ਨਹੀਂ, ਜਿਹੜਾ ਮਰਜ਼ੀ ਜਿਹਨੂੰ ਮਰਜ਼ੀ ਰੰਗ ਲਾਈ ਜਾਂਦਾ।
ਉਹ ਐਵੇਂ ਨਾ ਸੁੱਟੀ ਆ, ਬਸ ਕਰ ਹੁਣ ਭੈਣ ਚੋਦਾ ਜਾਂ 100 ਰੁਪਏ।
ਗਾਲ ਹੀ ਕੱਢੀ ਦਿੰਦੀ ਏ। ਸਾਰੀ ਸੰਗਤ ਹੀ ਰੰਗ ਹੋਲੇ ਦੇ ਰੰਗਾਂ 'ਚ ਰੰਗੀ ਹੋਈ ਆ। ਬਾਬੇ ਨੇ ਐਨਕਾਂ ਲਾਈਆਂ, ਪਰ ਐਨਕਾਂ ਦੇ ਵਿੱਚ ਹੀ ਕੱਢਤਾ ਸਾਰਾ ਕੁਝ।
ਵਲੌਗਰ ਵਲੌਗਰ ਹੋਣ ਡਈ, ਮੁੰਡਾ ਵਲੌਗਰ ਆ।
ਹਾਂਜੀ ਬਾਬਾ ਜੀ, ਕੀ ਬਚਨ ਕਰਨਾ ਚਾਹੋਗੇ? ਬਹੁਤ ਪਿਆਰ ਨਾਲ ਲੱਗੇ ਸੰਗਤ ਹੋਲਾ ਮਹੱਲਾ ਮਨਾਉਣ, ਕੋਈ ਗੁੱਸੇ ਕਿਸੇ ਦਾ ਕੰਮ ਨਹੀਂ, ਜਿਹੜਾ ਜਿੱਦੇ ਹੁੰਦਾ ਲਾਈ ਜਾਂਦੇ ਰੰਗ। ਇਧਰ ਬਾਬੇ ਦਾੜ੍ਹੀ ਤਿੰਨ ਰੰਗਾਂ ਦੀ ਕਰਤੀ ਮੁੰਡਿਆਂ ਨੇ। ਚਲੋ ਜੀ, ਹੁਣ ਚੱਲਦੇ ਹਾਂ ਅਗਲੇ ਪੜਾਅ ਤੇ ਫਿਰ। ਬਹੁਤ ਚਾਅ ਤੇ ਸ਼ਰਧਾ ਨਾਲ ਲੱਗੇ ਆ ਮੁੰਡੇ।
ਚੱਲ ਓ ਬਾਬਾ।
ਚਲੋ ਚਲੋ ਗਾਂਧੀ।
ਲਓ ਵੀ ਮਤਲਬ ਮੁੰਡਿਆਂ ਦੇ ਟਰੈਕਟਰ ਟਰੂਕਟਰ ਰੰਗੇ ਪੂਰੇ ਐ, ਪੂਰੇ ਜੋਰਾਂ ਸ਼ੋਰਾਂ 'ਚ ਚੱਲਦਾ ਕੰਮ ਹੋਲੇ ਮਹੱਲੇ ਦਾ। ਇਹਦਾ ਲਵ ਨੀਲੀ ਲਿਆ ਕੇ ਪਾਈ ਜਾਂਦਾ। ਆ ਬਾਬਾ ਜਗ੍ਹਾ ਚੜ੍ਹ ਕੇ ਬਹਿ ਗਿਆ ਉੱਪਰ। ਚਲੋ ਜੀ, ਹੁਣ ਚੱਲੇ ਆ ਭਾਂਤਪੁਰ ਨੂੰ ਆਪਾਂ ਤੇ ਬਾਬਾ ਜਗ੍ਹਾ ਛੱਡਦਾ ਜੈਕਾਰੇ ਬਾਬਾ ਦੀਪ ਸਿੰਘ ਦੇ ਨਾਂ ਦੇ। ਵੀਰ, ਸੀਟਾਂ ਬਣਾਈ ਮਾੜੀ ਜੀ। ਮੁੰਡੇ ਟਰਬੋ ਲਵਾ ਕੇ ਲੈ ਆਏ।
ਆਪਾਂ ਤਾਂ ਰੰਗ ਬਰੰਗੇ ਹੋ ਗਏ।
ਸਤਿ ਸ੍ਰੀ ਅਕਾਲ। ਚਲੋ ਜੀ, ਹੁਣ ਚੱਲਦੇ ਆਪਾਂ ਆਪਣੇ ਟਰੈਕਟਰ ਕੋਲ। ਇਹ ਤੁਰ ਪਏ ਆ, ਆਪਾਂ ਵੀ ਚੱਲ ਪਏ। ਉਹ ਵੀ ਨਿਹੰਗ ਸਿੰਘਾਂ ਦਾ ਮਹੱਲਾ ਨਾ ਗੁਜ਼ਰਦਾ ਆ। ਵੇਖੋ ਦ੍ਰਿਸ਼। ਹੋਲਾ ਮਹੱਲਾ। ਪੂਰੇ ਤਿਆਰ ਬਰ ਤਿਆਰ ਸਿੰਘ ਸ਼ਸਤਰਾਂ ਨਾਲ, ਨੇਜੇ, ਬਰਛੀਆਂ, ਕਿਰਪਾਨਾਂ। ਪੂਰੇ ਜਾਹੋ ਜਲਾਲ ਨਾਲ ਜਾਂਦੇ ਖਾਲਸਾ ਫੌਜ, ਨਿਹੰਗ ਸਿੰਘ। ਘੋੜਿਆਂ ਤੇ ਸਵਾਰ ਨੇ, ਗੱਡੀਆਂ ਤੇ, ਤਰਨਾ ਦਲ ਦੇ ਸਿੰਘ। ਲੋ ਵੀ, ਰੰਗ ਰੁੰਗ ਪਾ ਕੇ ਆਪਾਂ ਹੋ ਗਏ ਵਿਹਲੇ ਹੋਲਾ ਮਹੱਲਾ ਕਰਕੇ ਸੈਲੀਬ੍ਰੇਟ। ਤੇ ਹੁਣ ਆਪਾਂ ਚੱਲੇ ਆਂ ਜਾਂ ਗੁਰੂ ਲਾਹੌਰ ਚੱਲਦੇ ਆਂ ਜਾਂ ਭਾਂਤਪੁਰ ਨੂੰ। ਕੱਢ ਲਿਆ ਟਰੈਕਟਰ ਆਪਾਂ ਆਪਣਾ, ਟਰੈਕਟਰ ਵੀ ਕਰਤਾ ਘੈਂਟ ਜਿਹਾ ਬਣਾ ਕੇ ਰੰਗ ਪਾਤਾ। ਉਹ ਗੁੱਟੀ ਵੱਜਣ ਡਈ ਮਾਮਾ ਨਾਲ। ਸਾਰੇ ਲੱਗੇ ਆ ਰੰਗ ਰੁੰਗ ਪਾਉਣ ਗੱਡੀ ਤੇ। ਮਿਲਦੇ ਆਂ ਤੁਹਾਨੂੰ ਆਪਾਂ ਰਸਤੇ 'ਚ। ਉਹ ਵੇਖੋ ਰੋਡ ਦਾ ਨਜ਼ਾਰਾ, ਹੋਲਾ ਮਹੱਲਾ ਅਨੰਦਪੁਰ ਸਾਹਿਬ। ਸਾਰੇ ਰੰਗੇ ਹੋਏ ਆ ਹੋਲੇ ਦੇ ਰੰਗ 'ਚ, ਆਨੰਦ ਮਾਣ ਰਹੇ ਆ ਹੋਲੇ ਮਹੱਲੇ ਦਾ ਲੋਕ।
ਪੱਠੇ ਪੁੱਟ ਡਰਾਈਵਰ ਆਏ ਨੇ।
ਬਹੁਤ ਵਧੀਆ ਨਜ਼ਾਰਾ ਹੈ। ਥੋੜ੍ਹਾ ਆਪਣਾ ਵੀ ਦਿਖਾ ਦਈਏ ਫੇਸ ਅਸੀਂ। ਇਦਾਂ ਦੇ ਕਰਦੇ ਆ। ਤੋੜੇ ਰੰਗ ਲਈ ਫਿਰਦੇ ਮੁੰਡੇ।
ਸਾਡੇ ਤੋੜੇ ਮੁੱਕ ਗਏ ਆ।
ਸਾਰਾ ਪੰਜਾਬ ਹੋਲੇ ਦੇ ਰੰਗ ਚ ਰੰਗਿਆ ਹੋਇਆ। ਲੋ ਬਈ ਬਾਬਿਓ, ਪਹੁੰਚ ਗਏ ਆਪਾਂ ਗੁਰਦੁਆਰਾ ਭਾਂਤਪੁਰ ਸਾਹਿਬ ਤੇ ਮੁੰਡੇ ਪੂਰੇ ਹੋਲੇ ਦੇ ਰੰਗ 'ਚ ਰੰਗੇ ਆ। ਮੂੰਹ ਨੂੰ ਤਾਂ ਰੰਗ ਤੇ ਚੜ੍ਹਿਆ ਚੜ੍ਹਿਆ, ਲੱਤਾਂ ਨੂੰ ਵੀ ਰੰਗ ਚੜ੍ਹਾਈ ਫਿਰਦੇ ਆ। ਪੂਰੇ ਨਜ਼ਾਰੇ ਲੈਂਦੇ ਆ। ਇਹ ਆ ਗਈ ਹੁਣ ਚੜ੍ਹਾਈ ਹੋਣ ਲੱਗੀ ਸ਼ੁਰੂ ਗੁਰਦੁਆਰਾ ਭਾਂਤਪੁਰ ਸਾਹਿਬ ਵਾਲੀ। ਇਹ ਟਰੈਕਟਰ ਦਾ ਜ਼ੋਰ ਤੇ ਵੇਖਦੇ ਕੀ ਰੰਗ ਲਾਉਂਦਾ। ਮਨਪ੍ਰੀਤ ਬੋਲਦਾ ਜੇ। ਆ ਫੜੀ ਯਾਰ, ਵੀਡੀਓ ਬਣਾਈ ਓਏ।
ਆ ਗਈ ਆ। ਓਏ ਬਾਬਿਓ, ਪਹੁੰਚ ਗਿਆ ਆਪਾਂ ਗੁਰਦੁਆਰਾ ਭਾਅ ਸਾਹਿਬ। ਬਹੁਤ ਚੜ੍ਹਾਈ ਆ, ਪਹਿਲੀ ਵਾਰ ਆਏ ਆਪਾਂ ਤੇ। ਟਰੈਕਟਰ ਦਾ ਜ਼ੋਰ ਪਰਖਿਆ ਜਾਂਦਾ ਇੱਥੇ ਆ ਕੇ ਪੂਰਾ। ਤੇ ਪਹਿਲੇ ਦੂਜੇ ਗੇਅਰ 'ਚ, ਦੂਜੇ 'ਚ ਆ ਜਾਂਦਾ ਵਧੀਆ, ਪਰ ਆਪਾਂ ਤੀਜੇ ਦਾ ਪੰਗਾ ਲੈਣ ਡਏ ਫਿਰ ਗੁੰਮ ਹੋ ਗਿਆ, ਫਿਰ ਪਹਿਲੇ ਤੋਂ ਮੈਂ ਕਿਹਾ ਦੂਜੇ ਗੇਅਰ 'ਚ ਚੜ੍ਹਦਾ ਹੁੰਦਾ ਵਧੀਆ।
ਪਹਿਲੇ ਹੀ ਆਉਂਦੇ ਸਾਰੇ।
ਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਤੁਹਾਡਾ ਵਲੌਗ ਵੇਖਣ ਲਈ। ਹੁਣ ਆਪਾਂ ਨਹਾ ਲਈਏ, ਫਿਰ ਚੱਲਦੇ ਹਾਂ ਗੁਰੂ ਕੀ ਲਾਹੌਰ ਨੂੰ। ਰਾਤ ਉੱਥੇ ਰਵਾਂਗੇ ਅੱਜ, ਉਹ ਫਿਰ ਅਗਲੇ ਵਲੌਗ 'ਚ। ਤੇ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਵੇਖਣ ਲਈ ਧੰਨਵਾਦ ਤੁਹਾਡਾ। ਚੰਗੀ ਲੱਗੀ ਤੇ ਲਾਈਕ ਕਰ ਦਿਓ। ਬਹੁਤ ਬਹੁਤ ਮਿਹਰਬਾਨੀ।